ਤਲਵਾੜਾ ਪੁਲਿਸ ਸਟੇਸ਼ਨ ਦੇ ਬਾਹਰ ਖੜੀਆਂ ਇਹ ਪੋਕਲੈਨਾਂ, ਜੇਸੀਬੀ, ਟਰੱਕ ਆਦਿ ਮਸ਼ੀਨਾਂ ਇਹ ਦੱਸਦੀਆਂ ਹਨ ਕਿ ਤਲਵਾੜਾ ਬਲਾਕ ਦੇ ਵਿੱਚ ਖਨਨ ਮਾਫੀਆ ਅਵੈਧ ਖਨਨ ਕਰ ਰਿਹਾ ਹੈ, ਤਾਈਓ ਇਹ ਪੋਕਲੈਨਾਂ ਤੇ ਜੇਸੀਬੀਆਂ ਨੂੰ ਫੜ ਕੇ ਥਾਣੇ ਦੇ ਬਾਹਰ ਖੜਾ ਕੀਤਾ ਹੋਇਆ ਹੈ। ਮਿੱਤਰੋ, ਕੁਝ ਲੋਕਾਂ ਨੇ ਆਪਣੀਆਂ ਬੰਜਰ ਜ਼ਮੀਨਾਂ ਮਹਿੰਗੇ ਭਾਅ ਤੇ ਇਹਨਾਂ ਖਨਨ ਮਾਫੀਆ ਨੂੰ ਪੁਟਾਈ ਲਈ ਦਿੱਤੀਆਂ ਹਨ। ਮਿੱਤਰੋ, ਜਿਨ੍ਹਾਂ ਲੋਕਾਂ ਨੇ ਇਹ ਜ਼ਮੀਨਾਂ ਪੁਟਾਈ ਲਈ ਦਿੱਤੀਆਂ ਹਨ, ਜਿਹੜੇ ਪੁਟਾਈ ਕਰ ਰਹੇ ਹਨ ਔਰ ਜਿਨ੍ਹਾਂ ਨੂੰ ਇਹ ਪੁਟਾਈ ਕਰਨ ਤੋਂ ਰੋਕਣਾ ਚਾਹੀਦਾ ਸੀ, ਉਹ ਅਧਿਕਾਰੀ ਵੀ ਇਹ ਸਾਰੇ ਦੋਸ਼ੀ ਹਨ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਸਾਰੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂ ਜੋ ਤਲਵਾੜਾ ਬਲਾਕ ਦੇ ਅੰਦਰ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੋਈ ਵੀ ਖੱਡ ਜਿਹੜੀ ਹੈ ਉਹ ਖਨਨ ਲਈ ਨਿਲਾਮ ਨਹੀਂ ਕੀਤੀ ਗਈ ਅਤੇ ਜਿੰਨਾ ਵੀ ਖਨਨ ਇੱਥੇ ਹੋ ਰਿਹਾ ਹੈ, ਉਹ ਸਾਰਾ ਅਵੈਧ ਹੈ, ਇਲੀਗਲ ਹੈ।